ਦੋ ਮਹੀਨੇ ਪਹਿਲਾਂ ਟੂਰਿਸਟ ਵੀਜ਼ੇ ਤੇ ਦੁਬਈ ਜਾਣ ਮਗਰੋਂ ਉੱਥੇ ਤਸ਼ੱਦਦ ਸਹਿ ਚੁੱਕੀ ਪੰਜਾਬਣ ਸੁਖਵੰਤ ਕੌਰ ਅੱਜ ਭਾਰਤ ਵਾਪਸ ਆ ਗਈ। ਵਿਦੇਸ਼ ਮੰਤਰਾਲੇ ਦੀ ਮਦਦ ਨਾਲ ਉਸ ਨੂੰ ਸਹੀ ਸਲਾਮਤ ਭਾਰਤ ਸੱਦਿਆ ਜਾ ਚੁੱਕਿਆ ਹੈ। ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸੁਖਵੰਤ ਕੌਰ ਪਹੁੰਚੀ। ਇੱਥੇ ਸਥਾਨਕ ਲੋਕਾਂ ਦੇ ਨਾਲ-ਨਾਲ ਕੁਝ ਬੀਜੇਪੀ ਆਗੂਆਂ ਨੇ ਵੀ ਉਸ ਦਾ ਸਵਾਗਤ ਕੀਤਾ। ਅੰਮ੍ਰਿਤਸਰ ਦੇ ਹਵਾਈ ਅੱਡੇ ਤੇ ਪਹੁੰਚਣ ਮਗਰੋਂ ਸੁਖਵੰਤ ਕੌਰ ਭਾਵੁਕ ਹੋ ਗਈ। ਉਹਨਾਂ ਦਾ ਕਹਿਣਾ ਸੀ ਕਿ ਕੋਈ ਵੀ ਭਾਰਤੀ ਮਹਿਲਾ ਸਾਊਦੀ ਅਰਬ ਨਾ ਜਾਵੇ, ਕਿਉਂਕਿ ਉੱਥੇ ਦੀ ਜ਼ਿੰਦਗੀ ਨਰਕ ਤੋਂ ਵੀ ਬੁਰੀ ਹੈ।
ਉਹਨਾਂ ਨੇ ਮੈਨੂੰ ਕੁੱਟ ਮਾਰ ਕੇ ਅੰਦਰ ਦੇ ਦਿੱਤਾ ਸੀ। ਤੁਹਾਨੂੰ ਦੇ ਤੁਹਾਨੂੰ ਵੇਚਤਾ ਸੀ ਉੱਥੇ? ਵੇਚ ਦਿੱਤਾ ਸੀ ਇੱਥੋਂ। ਇੰਡੀਆ ਦੀ ਲੇਡੀ ਲੋਕ ਕੋਈ ਨਾ ਉੱਥੇ ਜਾਵੇ, ਇੰਡੀਆ ਦੀ ਲੇਡੀ ਲੋਕ ਕੋਈ ਨਾ ਉੱਥੇ ਜਾਵੇ, ਬਹੁਤ ਮੰਦਾ ਹਾਲ ਹੈ।
ਮਹੀਨਾ ਕੁ ਉਹ ਤਾਂ ਠੀਕ ਰਹੇ ਸੀ, ਬਾਅਦ ਵਿੱਚ ਉਹਨਾਂ ਦੇ ਬੁਰੇ ਹਾਲ ਸੀਗੇ। ਉਹਨਾਂ ਨੇ ਜਿੱਥੇ ਕੰਮ ਕਰਦੇ ਸੀ, ਉਹਨਾਂ ਨੇ ਮਾਰਿਆ ਕੁੱਟਿਆ ਵੀ ਬਹੁਤ ਸੀਗਾ। ਜਦ ਦੇ ਹਸਪੀਟਲ ਸੀਗੇ, ਫਿਰ ਉੱਥੋਂ ਸਾਨੂੰ ਮਦਦ ਮਿਲੀ।
ਜਲੰਧਰ ਦੀ ਰਹਿਣ ਵਾਲੀ ਸੁਖਵੰਤ ਕੌਰ ਇਸੇ ਸਾਲ ਜਨਵਰੀ ਮਹੀਨੇ 'ਚ ਇੱਕ ਏਜੰਟ ਦੇ ਰਾਹੀਂ ਟੂਰਿਸਟ ਵੀਜ਼ੇ ਤੇ ਸਾਊਦੀ ਅਰਬ ਗਈ ਸੀ, ਪਰ ਬਾਅਦ ਵਿੱਚ ਪਰਿਵਾਰ ਨੂੰ ਪਤਾ ਲੱਗਾ ਕਿ ਏਜੰਟ ਵੱਲੋਂ ਸੁਖਵੰਤ ਕੌਰ ਨੂੰ ਵੇਚ ਦਿੱਤਾ ਗਿਆ ਅਤੇ ਉੱਥੇ ਉਸ ਦੀ ਹਾਲਤ ਬੇਹੱਦ ਖਰਾਬ ਹੈ। ਸੁਖਵੰਤ ਕੌਰ ਨੂੰ ਹਸਪਤਾਲ ਵਿੱਚ ਦਾਖਲ ਕਰਵਾਏ ਜਾਣ ਤੋਂ ਬਾਅਦ ਉੱਥੋਂ ਇੱਕ ਨਰਸ ਨੇ ਪਰਿਵਾਰ ਨੂੰ ਸਾਰੇ ਹਾਲਾਤ ਦੀ ਜਾਣਕਾਰੀ ਦਿੱਤੀ। ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਤੱਕ ਪਹੁੰਚ ਕੀਤੀ ਗਈ, ਜਿਸ ਤੋਂ ਬਾਅਦ ਸੁਖਵੰਤ ਕੌਰ ਦੀ ਮੁਲਕ ਵਾਪਸੀ ਹੋ ਸਕੀ ਹੈ।
ਸੁਖਵੰਤ ਕੌਰ ਨੇ ਸੁੱਖ ਦਾ ਸਾਹ ਲਿਆ, ਉੱਥੇ ਹੀ ਵਿਦੇਸ਼ ਮੰਤਰਾਲੇ ਅਤੇ ਵਾਹਿਗੁਰੂ ਦਾ ਸ਼ੁਕਰਾਨਾ ਵੀ ਕੀਤਾ। ਰਾਜੀਵ ਸ਼ਰਮਾ, A B P Sanjha, Amritsar.